ਮਨ ਕੇ ਵਿਕਾਰ ਮਨਿ ਤਜੇ, ਮਨਿ ਚੂਕੈ ਮੋਹੁ ਅਭਿਮਾਨ। One who eliminates mental weakness from within the mind and cast out emotional attachment and egoistical pride. ਮਨ ਕੇ ਵਿਕਾਰ ਮਨਿ ਤਜੇ, ਜਦੋਂ ਮਨ ਦੇ ਵਿਕਾਰ, ਜਿਹੜੀਆਂ ਬੇਕਾਰ ਗੱਲਾਂ ਨੇ ਮਨ ਦੇ ਵਿੱਚ, ਦਿਲ ਦੇ ਵਿੱਚ ਜਿਹੜੀਆਂ ਗੰਦੀਆਂ ਆਦਤਾਂ ਨੇ ਤੇ ਗੰਦੀਆਂ ਗੱਲਾਂ ਨੇ, ਜਦੋਂ ਇਹ ਤਜੀਆਂ ਜਾਣਗੀਆਂ, ਜਦੋਂ ਕੱਢੀਆਂ ਜਾਣਗੀਆਂ, ਉਦੋਂ ਕੀ ਹੋਊਗਾ? ਮਨ ਕੇ ਵਿਕਾਰ ਮਨਿ ਤਜੇ, ਮਨਿ ਚੂਕੈ ਮੋਹੁ ਅਭਿਮਾਨ। ਫਿਰ ਮਨ ਦੇ ਵਿੱਚੋਂ ਚੁੱਕਿਆ ਜਾਣਾ ਕਿ ਝੂਠਾ ਪਰਦਾ ਲਾਲਚ ਦਾ, ਮੋਹ ਦਾ, ਅਭਿਮਾਨ। ਅਭਿਮਾਨ ਦਾ ਮਤਲਬ ਹੁੰਦਾ ਵੀ ਹੰਕਾਰ। ਤੇਰਾ ਹੰਕਾਰ ਤੇ ਤੇਰਾ ਜਿਹੜਾ ਝੂਠਾ ਲੋਭ ਮੋਹ ਆ ਨਾ, ਉਹ ਉਦੋਂ ਹੀ ਦੂਰ ਹੋਣਾ ਜਦੋਂ ਮਨ ਦੇ ਵਿੱਚੋਂ ਆਪਣੇ ਗੰਦੀਆਂ ਆਦਤਾਂ ਤੇ ਗੰਦੀਆਂ ਗੱਲਾਂ ਨੂੰ ਦੂਰ ਕਰ ਦੇਗਾ। ਜਦੋਂ ਸਾਰਿਆਂ ਦਾ ਭਲਾ ਕਰੇਗਾ ਤੇ ਸਾਰਿਆਂ ਨੂੰ ਪਿਆਰ ਕਰੇਗਾ, ਉਦੋਂ ਹੀ ਤੇਰੇ ਮਨ ਦੇ ਵਿੱਚ ਪਰਮਾਤਮਾ ਜੀ ਦਾ ਵਾਸ ਅਨੁਭਵ ਹੋ ਕੇ ਤੇ ਬ੍ਰਹਮ ਸ਼ਕਤੀਆਂ ਦਾ ਮਾਲਕ ਬਣੇਗਾ ਤੇ ਜੀਵਨ ਨੂੰ ਸਫਲ ਕਰੇਗਾ।